ਕੀ ਨਾਮ ਬਾਪੂ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੇਰਾ ਜਵੰਦੇ ਕਲਾਂ ਪਿੰਡ ਹੈ ਜੀ।
ਕੀ ਮਾਮਲਾ ਅੱਜ ਮੀਡੀਆ ਬੁਲਾਇਆ ਤੁਸੀਂ?
ਮੈਂ ਜੀ ਮੇਰਾ ਸਾਬਕਾ ਫੌਜੀ ਮੈਂ।
ਹਾਂਜੀ।
ਮੇਰਾ ਕਨੈਕਸ਼ਨ ਮੈਂ ਦਰਜ ਕਰਾ ਕੇ ਆਇਆ ਤੇ ਮੇਰਾ ਕਨੈਕਸ਼ਨ ਕਿਸੇ ਨੇ ਚੋਰੀ ਲਵਾ ਲਿਆ, ਮੈਨੂੰ ਕੋਈ ਪਤਾ ਨਹੀਂ ਗਾ ਜੀ। ਮੇਰਾ ਕਨੈਕਸ਼ਨ ਵਾਪਸ ਕੀਤਾ ਜਾਏ, ਮੇਰੀ ਪੈਲੀ ਚ ਆਈ ਜੇ, ਮੇਰੀ ਪੈਲੀ ਬੰਜਰ ਪਈ ਹੈ।
ਕਿਹਨਾਂ ਨੇ ਲਵਾ ਲਿਆ ਜੀ?
ਬਲਵਿੰਦਰ ਸਿੰਘ ਹੈ ਜੀ, ਬੋੜੇ ਵਾਲਾ।
ਕਿਹੜਾ ਪਿੰਡ ਉਹਨਾਂ ਦਾ?
ਪਿੰਡ ਜਵੰਦੇ ਕਲਾਂ ਜੀ।
ਅੱਛਾ ਜੀ।
ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਜੀ ਮੇਰੀ ਮੇਰਾ ਕਨੈਕਸ਼ਨ ਵਾਪਸ ਕੀਤਾ ਜਾਏ ਤੇ ਮੇਰੀ ਪੈਲੀ ਚ ਲਾਇਆ ਜਾਏ।
ਓਕੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਸਨ of Jaswant Singh ji.
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਜਵੰਦੇ ਕਲਾਂ ਜੀ।
ਕੀ ਗੱਲ ਹੋਈ ਕਿ ਜਿਹੜੇ ਟਿਊਬਵੈੱਲ ਦੇ ਕਨੈਕਸ਼ਨ ਨੂੰ ਲੈ ਕੇ ਤੁਹਾਡੇ ਫਾਦਰ ਸਾਹਿਬ ਹੁੰਦੇ?
ਸਰ, ਮੇਰਾ ਡੈਡੀ ਫੌਜ 'ਚ ਸੀ, ਉਹਨੇ ਫੌਜੀ ਕੋਟੇ ਦੇ ਵਿੱਚ ਕਨੈਕਸ਼ਨ ਅਪਲਾਈ ਕੀਤਾ ਸੀ ਜੀ ਦੋ ਹਜ਼ਾਰ ਦਸ 'ਚ। ਬਾਅਦ 'ਚ ਸਾਡਾ ਕਨੈਕਸ਼ਨ ਦੋ ਹਜ਼ਾਰ ਚੌਦਾਂ 'ਚ ਨਿਕਲ ਆਇਆ ਸੀ ਜੀ। ਤੇ ਉਹ ਜੀ ਅਸੀਂ ਮੁੜ ਕੇ ਅਹ, ਜਾਂਦੇ ਰਹੇ, ਫੇਰੇ ਫੂਰੇ ਮਾਰਦੇ ਰਹੇ, ਪਰ ਸਾਨੂੰ ਬਿਜਲੀ ਵਾਲਿਆਂ ਨੇ ਕੁਛ ਨਹੀਂ ਦੱਸਿਆ, ਐਵੇਂ ਲਾਰੇ ਲੱਪੇ ਲਾਉਂਦੇ ਰਹੇ ਜੀ। ਬਾਅਦ ਚ ਤਿੰਨ ਚਾਰ ਸਾਲ ਇਹਨਾਂ ਚਲਾਇਆ, ਪ- ਅਹ, ਲੰਘ ਗਏ ਜੀ। ਬਾਅਦ ਚ ਸਾਨੂੰ ਤਾਂ ਕਿਤੋਂ ਪਤਾ ਲੱਗਾ ਵੀ ਇਹ ਸਾਡਾ ਕਨੈਕਸ਼ਨ ਤੇ ਕਿਤੇ ਚੱਲਣ ਡਿਆ ਜੀ। ਅਸੀਂ ਮੁੜ ਕੇ ਵੈਰੀਫਾਈ ਕੀਤੀ ਆ ਤੇ ਉਹ ਕਨੈਕਸ਼ਨ ਹੁਣ ਵੀ ਸਾਡੇ ਨਾਲ ਹੀ ਚੱਲਣ ਡਿਆ ਜੀ।
ਕਿੱਥੇ ਚੱਲਦਾ ਪਿਆ?
ਉਹ ਸਾਡੇ ਪਿੰਡ ਜਵੰਦੇ ਕਲਾਂ ਚੱਲਣ ਡਿਆ ਜੀ, ਬਲਵਿੰਦਰ ਸਿੰਘ ਸਨ of Billu ਬੋੜੇ ਵਾਲੇ ਦੇ ਘਰ।
ਕਿੰਨਾ ਦੀ?
ਅੱਛਾ, ਫਿਰ ਤੁਸੀਂ ਮਿਲ ਕੇ ਜਾ ਕੇ ਕ- ਪ- ਪੁੱਛ ਪੜਤਾਲ ਕੀਤੀ ਕਨੈਕਸ਼ਨ ਬਾਰੇ?
ਹਾਂਜੀ, ਉਹਨਾਂ ਨੂੰ ਪੁੱਛ ਪੜਤਾਲ ਕੀਤੀ ਆ ਜੀ। ਉਹ ਗਾੜੀਆਂ ਐਵੇਂ ਹੀ ਕਹਿੰਦੇ ਆ ਤੁਸੀਂ ਪੈਸੇ ਲੈ ਆ, ਫਲਾਂਟੀ ਗਿਆ, ਇਦਾਂ ਹੀ ਲਾਰੇ ਲੱਪੇ ਜੇ ਲਾਉਂਦੇ ਆ ਜੀ। ਤੇ ਹਾਂਜੀ।
ਅੱਛਾ ਜੀ।
ਕੋਈ ਲਿਖਤੀ ਸ਼ਿਕਾਇਤ ਵੀ ਕੀਤੀ ਕੋਈ ਮਹਿਕਮੇ?
ਹਾਂਜੀ, ਲਿਖਤੀ ਸ਼ਿਕਾਇਤ ਅਸੀਂ ਜੀ ਦਰਖਾਸਤਾਂ ਦਰਖੂਸਾਂ ਬਥੇਰੀਆਂ ਦਿੱਤੀਆਂ ਜੀ, ਐਸਡੀਓ ਨੂੰ ਦਿੱਤੀ, ਅਕਸਰ ਨੂੰ ਦਿੱਤੀ, ਚੀਫ ਸਾਹਿਬ ਅੰਮ੍ਰਿਤਸਰ ਬਹਿੰਦੇ ਆ ਉੱਥੇ ਦਿੱਤੀ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਤੁਹਾਨੂੰ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਕਿੱਥੇ ਪੈਂਦਾ ਹੈ?
ਸਾਡਾ ਜੀ ਨੌਸ਼ਹਿਰਾ ਪੰਨੂਆਂ ਜੀ।
ਕੀ ਲੱਗਦਾ ਵੀ ਇਹ ਇਹ ਰਲੀ ਭੁਗਤ ਜਿਹੜਾ ਕਨੈਕਸ਼ਨ ਇੱਧਰ ਉੱਧਰ ਹੋ ਗਿਆ?
ਇਹ ਸਰ ਮੁਲਾਜ਼ਮਾਂ ਦੀ ਰਲੀ ਭੁਗਤ ਆ ਜੀ, ਜਿਹੜੇ ਨੌਸ਼ਹਿਰੇ ਦੇ ਉਸ ਟਾਈਮ ਤੇ ਜਿਹੜੇ ਲੱਗੇ ਹੋਣਗੇ ਇੱਥੇ, ਉਹਨਾਂ ਦੀ ਰਲੀ ਭੁਗਤ ਆ ਜੀ, ਉਹਨਾਂ ਹੀ ਸਾਰਾ ਕੁਝ ਕੀਤਾ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਇਹ ਜਵੰਦਾ ਕਲਾਂ।
ਇਸ ਭਾਈ ਤੁਹਾਡੇ ਤੇ ਇੱਕ ਜਸਵੰਤ ਸਿੰਘ ਜੀ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦਾ ਟਿਊਬਵੈੱਲ ਕਨੈਕਸ਼ਨ ਹੀ ਜਿਹੜਾ ਕਿ ਫੌਜ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀਗਾ ਤੇ ਉਹ ਤੁਸੀਂ ਲਵਾ ਲਿਆ, ਕੀ ਹੈਗਾ ਅਸਲ ਮਾਮਲਾ ਇਹ?
ਜੀ ਨਹੀਂ, ਅਸੀਂ ਨਹੀਂ ਗਾ, ਉਹਦੀ ਮਰਜ਼ੀ ਨਾਲ ਹੀ ਲੱਗਾ। ਇਹ ਦੋ ਹਜ਼ਾਰ ਦਸ ਦੇ ਵਿੱਚ ਅਪਲਾਈ ਕੀਤਾ ਵਾ ਤੇ ਤੇਰਾਂ ਦੇ ਵਿੱਚ ਲੱਗਾ ਵਾ ਤੇ ਹੁਣ ਅੱਜ ਪੰਜੀ ਖਤਮ ਹੋਣ ਵਾਲੀ ਆ ਤੇ ਉਹਦੀ ਮਰਜ਼ੀ ਨਾਲ ਹੀ ਲੱਗਾ ਸਭ ਕੁਝ, ਮਿਲ ਮਿਲਾ ਕੇ ਹੀ ਸਭ ਕੁਝ ਗੱਲਬਾਤ ਉਹਦੇ ਨਾਲ ਦੇ ਲੈ ਕੇ ਹੀ ਹੋਇਆ ਸਭ ਕੁਝ ਜੋ ਹੋਇਆ ਜੀ।
ਪਰ ਉਹ ਕਹਿੰਦਾ ਕਿ ਮੈਨੂੰ ਕੁਝ ਨਹੀਂ ਦਿੱਤਾ ਲਿਆ ਗਿਆ, ਧੋਖਾ ਧੜੀ ਹੋਇਆ ਮੇਰੇ ਨਾਲ।
ਇਹ ਧੋਖਾ ਧੜੀ ਉਹ ਤਾਂ ਕੋਈ ਕਨੈਕਸ਼ਨ ਕੋਈ ਫੌਜੀ ਕਿਸੇ ਦੇ ਨਾਲ ਲਵਾਉਂਦਾ ਕਿਸੇ ਦੇ ਜੇ ਧੋਖਾ ਧੜੀ ਕਿਸੇ ਦਾ ਬਦੋ ਬਦੀ ਕੋਈ ਫੌਜੀ ਕਨੈਕਸ਼ਨ ਤੁਹਾਡੇ ਪ੍ਰੂਫ ਤੁਹਾਡਾ ਸਭ ਕੁਝ ਆ, ਕੋਈ ਕਿਸ ਤਰ੍ਹਾਂ ਲਵਾ ਸਕਦਾ ਜੀ?
ਤੁਸ- ਤੁਸੀਂ ਕੋਈ ਲਿਖਾਇਆ ਸੀ ਉਹਨਾਂ ਕੋਲ ਕਨੈਕਸ਼ਨ ਵਗੈਰਾ?
ਨਹੀਂ, ਲਿਖ ਲਿਖਾ ਨਹੀਂ ਜੀ ਕੁਝ ਹੋਇਆ, ਜ਼ਬਾਨੀ ਕਲਾਮੀ ਐਵੇਂ ਅਗਵਾਂਢ ਮੱਥਾ ਜੀ ਸਾਡਾ।
ਕਿੰਨੇ ਕੁ ਕਿੰਨੇ ਕੁ ਪੈਸੇ ਤੁਸੀਂ ਦਿੱਤੇ ਰਹੇ ਕਨੈਕਸ਼ਨ ਦੇ?
ਪੈਂਹਠ ਸੱਤਰ ਹਜ਼ਾਰ ਜੀ।
ਕੋਈ ਲਿਖਤੀ ਹੈਗਾ ਤੁਹਾਡੇ ਕੋਲ?
ਨੇ ਲਿਫਤੀ ਲਿਫਤੀ ਨਹੀਂ, ਡਿਮਾਂਡ ਨੋਟ ਵੀ ਤਾਰਿਆ ਉਹ ਚ। ਪਚਾਸੀ ਹਜ਼ਾਰ ਦਾ ਡਿਮਾਂਡ ਨੋਟ ਆ ਤੇ ਕੁਝ ਬਾਕੀ ਜਿਹੜਾ ਬਿਜਲੀ ਵਾਲਿਆਂ ਦਾ ਖਰਚਾ ਤੇ ਕੁਝ ਜਿਹੜੇ ਇਹਨੂੰ ਦਿੱਤੇ ਉਹ ਵੱਖਰੇ ਜੀ।
ਜਿਹੜੇ ਇਹਨਾਂ ਨੂੰ ਦਿੱਤੇ ਉਹਨਾਂ ਦਾ ਕੋਈ ਹੈਗਾ ਤੁਹਾਡੇ ਕੋਲ ਕੋਈ ਪ੍ਰੂਫ ਜਿੱਦਾਂ ਕਹਿ ਰਹੇ ਆਪਾਂ?
ਨੇ ਪ੍ਰੂਫ ਨਹੀਂ ਜੀ ਹੈਗਾ, ਉਹ ਜ਼ਬਾਨੀ ਕਲਾਮੀ। ਮਤਲਬ ਉਦੋਂ ਇਹ ਆਂਦਾ ਸੀ ਵੀ ਮੇਰੇ ਤੇ ਮੇਰੇ ਤੇ ਜ਼ਮੀਨ ਥੋੜੀ ਆ ਤੇ ਮਤਲਬ ਮੈਨੂੰ ਕਨੈਕਸ਼ਨ ਨਹੀਂ ਚਾਹੀਦਾ ਤੇ ਤੁਸੀਂ ਲਵਾ ਲਓ।
ਤੇ ਜਿਹੜੀ ਪਰਚੀ ਕਾਹਦੀ ਫੜੀ ਤੁਸੀਂ ਹੱਥ 'ਚ?
ਇਹ ਪਰਚੀ ਇਹ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਕਨੈਕਸ਼ਨ ਅਪਲਾਈ ਕੀਤਾ ਸੀ ਤੇ ਚੌਦਾਂ ਦੇ ਵਿੱਚ ਮੇਰਾ ਨਿਕਲ ਆਇਆ ਸੀ। ਚੌਦਾਂ ਦੇ ਵਿੱਚ ਫਿਰ ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਵੀ ਮੇਰਾ ਕਨੈਕਸ਼ਨ ਨਿਕਲਿਆ, ਜੇ ਤੁਹਾਨੂੰ ਕੋਈ ਕੱਲ ਨੂੰ ਲੋੜ ਆ ਜਾਂ ਕਿਸ ਤਰ੍ਹਾਂ ਤੇ ਮੈਂ ਮਤਲਬ ਕਨੈਕਸ਼ਨ ਹੁਣ ਮੇਰਾ ਨਿਕਲਿਆ, ਲਵਾ ਲਈਏ। ਇਹ ਆਂਦਾ ਨਹੀਂ, ਮੈਨੂੰ ਨਹੀਂ ਲੋੜ, ਤੁਸੀਂ ਚਲਾਈ ਜਾ। ਆ ਵੀ ਮੇਰੇ ਤੋਂ ਅਜੇ ਤੱਕ ਮਤਲਬ ਦੋ ਹਜ਼ਾਰ ਚੌਦਾਂ ਇਸ ਇਕੱਤੀ ਸੱਤ ਇਕੱਤੀ ਤਿੰਨ ਸੱਤ ਦਾ ਕਨੈਕਸ਼ਨ ਅਪਲਾਈ ਕੀਤਾ ਤੇ ਚੌਦਾਂ ਦੇ ਵਿੱਚ ਨਿਕਲਿਆ ਸੀ ਜੀ।
ਜੇ ਕੱਲ੍ਹ ਨੂੰ ਕਨੈਕਸ਼ਨ ਵਾਪਸ ਦੇਣਾ ਪੈਂਦਾ, ਫਿਰ ਤੁਸੀਂ ਦਓਗੇ ਵਾਪਸ?
ਜਾਂ ਕਨੈਕਸ਼ਨ ਮੇਰਾ ਨਿਕਲ ਆਇਆ ਤੇ ਮੈਂ ਦੇ ਦਾਂਗੇ, ਵਾਪਸ ਦੇ ਦਾਂਗੇ ਜੀ। ਪੰਜ ਸਾਲ ਕੋਈ ਇਹ ਤਾਂ ਧੱਕੇ ਨਾਲ ਕੋਈ ਕਨੈਕਸ਼ਨ ਕਿਸੇ ਦਾ ਹੋਵੇ, ਕੋਈ ਕਿਸ ਤਰ੍ਹਾਂ ਚਲਾ ਸਕਦਾ ਬਗੈਰ ਮਰਜ਼ੀ ਤੋਂ ਜੀ? ਫੌਜੀ ਕਨੈਕਸ਼ਨ ਸਾਰਾ ਡਿਸਚਾਰਜ ਬੁੱਕ ਸਭ ਕੁਝ ਉਹਦੇ, ਸਾਰੇ ਪ੍ਰੂਫ ਉਹਦੇ ਲੱਗੇ ਆ।
ਪਰ ਉਹਨਾਂ ਦਾ ਇਹ ਵੀ ਨਾਲ ਕਹਿਣਾ ਹੈ ਕਿ ਅਸੀਂ ਬਾਰ-ਬਾਰ ਧੱਕੇ ਖਾਂਦੇ ਫਿਰਦੇ ਹਾਂ, ਆਰਟੀਆਈਆਂ ਪਾਉਂਦੇ ਹਾਂ ਤੇ ਸਾਨੂੰ ਨਾ ਤੇ ਉੱਥੋਂ ਕੋਈ ਇਨਸਾਫ ਮਿਲਦਾ ਤੇ ਨਾ ਸਾਨੂੰ ਇਹ ਕੋਈ ਪੱਲਾ ਫੜਾਉਂਦੇ।
ਜੀ ਇਹ ਲਵਾਇਆ ਸਭ ਕੁਝ ਤੇ ਆਪ ਕੀਤਾ।
ਪਰ ਉਹ ਕਹਿੰਦੇ ਕਿ ਕਾਂਗਰਸ ਦੀ ਸਰਕਾਰ ਹੀ ਤੇ ਇਹ ਕਾਂਗਰਸੀ ਹੈਗੇ ਸੀ ਤੇ ਇਹਨਾਂ ਧੱਕੇ ਨਾਲ ਲਵਾ ਲਿਆ।
ਨਹੀਂ ਤੇ ਕਾਂਗਰਸ ਦੀ ਇਹ ਤੇ ਤੇਰਾਂ ਦੇ ਵਿੱਚ ਲੱਗਾ ਤੇ ਤੇਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਕਦੋਂ ਸੀ ਜੇ? ਸਰਕਾਰ ਤੇ ਸਤਾਰਾਂ ਚ ਆਈ ਜੇ। ਇਹ ਵੀ ਆਖਣ ਤੇ ਸਰਕਾਰ ਦਾ ਇਹ ਚ ਤਾਂ ਕੋਈ ਮਤਲਬ ਹੀ ਨਹੀਂਗਾ ਤੇ ਸਰਕਾਰ ਤੇ ਆਈ ਸਤਾਰਾਂ ਚ ਆ, ਇਹ ਤੇ ਤੇਰਾਂ ਦਾ ਲੱਗਾ, ਤੇਰਾਂ ਦੇ ਵਿੱਚ ਤੇ ਕੋਈ ਕਾਂਗਰਸ ਦੀ ਸਰਕਾਰ ਹੀ ਨਹੀਂ, ਤੁਸੀਂ ਜਾਣਦੇ ਸਭ।
ਹਾਂਜੀ ਸਰ, ਇੱਕ ਜੋਂਗੇ ਪਿੰਡ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਜਲੀ ਮਹਿਕਮੇ ਵਾਲਿਆਂ ਨੇ ਸਾਡਾ ਜਿਹੜਾ ਕਨੈਕਸ਼ਨ ਸੀਗਾ ਟਿਊਬਵੈੱਲ ਦਾ, ਉਹ ਕਿਸੇ ਹੋਰ ਦੇ ਖੇਤਾਂ ਵਿੱਚ ਲਗਾ ਦਿੱਤਾ। ਕੀ ਮਾਮਲਾ ਹੈਗਾ ਸਰ?
ਮਾਮਲਾ ਇਸ ਤਰ੍ਹਾਂ ਜੀ ਕਿ ਇੱਕ ਸਾਡੇ ਕੋਲ ਲਿਖਤੀ ਸ਼ਿਕਾਇਤ ਆਈ ਸੀ ਜਸਵੰਤ ਸਿੰਘ ਸਾਨੂੰ ਅਰਜਨ ਸਿੰਘ ਵੱਲੋਂ ਕਿ ਉਹਨਾਂ ਨੇ ਇੱਕ ਫੌਜੀ ਕੋਟੇ ਕਨੈਕਸ਼ਨ ਅਪਲਾਈ ਕੀਤਾ ਸੀ, ਜੋ ਕਿ ਬਲਵਿੰਦਰ ਸਿੰਘ ਵੱਲੋਂ ਲਗਾਇਆ ਜਾ ਚੁੱਕਾ ਹੈ। ਇਹਨਾਂ ਦੀ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਇਸ ਮੁਤਾਬਕ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਤੇ ਇਹ ਕਨੈਕਸ਼ਨ ਦੋ ਹਜ਼ਾਰ ਚੌਦਾਂ ਵਿੱਚ ਉੱਥੇ ਰਿਲੀਜ਼ ਹੋਇਆ ਸੀ ਤੇ ਇਸ ਮੁਤਾਬਕ ਜਦੋਂ ਅਸੀਂ ਬਲਵਿੰਦਰ ਸਿੰਘ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇਹ ਕਨੈਕਸ਼ਨ ਜਿਹੜਾ ਹੈਗਾ ਇਹਨਾਂ ਕੋਲੋਂ ਮੌਕੇ ਤੇ ਆਪਸੀ ਰਜ਼ਾਮੰਦੀ ਨਾਲ ਖਰੀਦ ਲਿਆ ਸੀ, ਜਿਸ ਦੇ ਕਿ ਪੈਸੇ ਉਹਨਾਂ ਵੱਲੋਂ ਤਾਰੇ ਗਏ ਹੋਣ, ਪਰ ਉਹਨਾਂ ਕੋਲ ਕੋਈ ਲਿਖਤੀ ਜਵਾਬ ਨਹੀਂ ਹੈ ਕਿ ਪੈਸੇ ਕਿੰਨੇ ਦਿੱਤੇ ਹੈ ਤੇ ਕਿਸ ਦੀ ਲਿਖਤੀ ਰੂਪ ਵਿੱਚ ਰਜ਼ਾਮੰਦੀ ਨਾਲ ਲਏ ਗਏ ਹੈ। ਤੇ ਹੁਣ ਇਸ ਮੁਤਾਬਕ ਅਸੀਂ ਆਪਣੀ ਲੀਗਲ ਸੈੱਲ ਤੋਂ ਇਹਦੀ ਰਾਏ ਲਈ ਹੋਈ ਹੈ ਕਿ ਇਹ ਟ੍ਰਾਂਸਫਾਰਮਰ ਜਾਂ ਟਿਊਬਵੈੱਲ ਕਨੈਕਸ਼ਨ ਇਹ ਵਾਪਸ ਅਸੀਂ ਅਰਜਨ ਸਿੰਘ ਜਸਵੰਤ ਸਿੰਘ ਸਾਨੂੰ ਅਰਜਨ ਸਿੰਘ ਨੂੰ ਕਿਵੇਂ ਵਾਪਸ ਕਰ ਸਕਦੇ ਹਾਂ। ਦੋ ਜਾਂ ਤਿੰਨ ਦਿਨ ਤੱਕ ਉਹਦਾ ਕੋਈ ਜਵਾਬ ਆਏਗਾ ਤਾਂ ਉਹਦੇ ਮੁਤਾਬਕ ਲਈ ਕਾਰਵਾਈ ਕੀਤੀ ਜਾਏਗੀ।